ਹਾਂਜੀ ਪੰਚਮ ਭਾਜੀ, ਤੁਸੀਂ ਅੱਜ ਨੋਮੀਨੇਸ਼ਨ ਫਾਈਲ ਭਰ ਕੇ ਆਏ ਹੋ, ਕੀ ਕਹਿਣਾ ਚਾਹੋਗੇ ਆਪਣੇ ਜਿਹੜੇ ਸਹਿਯੋਗ?
ਪਹਿਲੇ ਤਾਂ ਮੈਂ ਕਹੂੰਗਾ ਸਾਰੇ ਨਾਮਦੇਵ ਕਲੋਨੀਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ, ਰਾਮ ਰਾਮ, ਜੈ ਸ਼੍ਰੀ ਰਾਮ। ਵੀਰ ਜੀ, ਮੈਂ 5 ਸਾਲ ਨਾਮਦੇਵ ਕਲੋਨੀਆਂ ਦੇ ਵਾਸੀਆਂ ਦਾ ਬੜਾ ਧੰਨਵਾਦ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪੰਚਾਇਤ ਮੈਂਬਰੀ ਜਿੱਤ ਕੇ ਰੱਖਿਆ ਇੱਥੇ। ਤੇ 5 ਸਾਲਾਂ ਬਾਅਦ ਐਤਕੀ ਸਰਪੰਚੀ ਦਾ ਇਲੈਕਸ਼ਨ ਆ ਗਿਆ ਤੇ ਕਈ ਚਾਅ ਨਾਲੇ ਬੰਦੇ ਨੇ ਮੈਨੂੰ ਖੜਾ ਕੀਤਾ। ਮੈਂ ਆਪਣੀ ਮਰਜ਼ੀ ਨਾਲ ਨਹੀਂ ਖੜਾ ਹੋਇਆ, ਉਹਨਾਂ ਨੇ ਖੜਾ ਕੀਤਾ ਕਿ ਐਤਕੀ ਸਰਪੰਚੀ ਦਾ ਕਾਗਜ਼ ਭਰੋ। ਉਹਨਾਂ ਦੇ ਕਹਿਣ ਤੇ ਮੈਂ ਸਰਪੰਚੀ ਦਾ ਕਾਗਜ਼ ਭਰ ਲਿਆ। ਤੋਂ ਦੁਬਾਰਾ ਬੇਨਤੀ ਕਰਦਾ ਨਾਮਦੇਵ ਕਲੋਨੀਆਂ ਵਾਸੀਆਂ ਨੂੰ ਕਿ ਐਤਕੀ ਬਹੁਮਤ ਨਾਲ ਵੋਟਾਂ ਪਾ ਕੇ ਪੰਚਮ ਪੰਡਿਤ ਨੂੰ ਜਿਤਾਇਆ ਜਾਵੇ। ਧੰਨਵਾਦ ਤੁਹਾਡਾ।
ਹਾਂਜੀ ਪੰਚਮ ਭਾਜੀ, ਤੁਸੀਂ ਅੱਜ ਨੋਮੀਨੇਸ਼ਨ ਫਾਈਲ ਭਰ ਕੇ ਆਏ ਹੋ, ਕੀ ਕਹਿਣਾ ਚਾਹੋਗੇ ਆਪਣੇ ਜਿਹੜੇ ਸਹਿਯੋਗ?
ਪਹਿਲੇ ਤਾਂ ਮੈਂ ਕਹੂੰਗਾ ਸਾਰੇ ਨਾਮਦੇਵ ਕਲੋਨੀਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ, ਰਾਮ ਰਾਮ, ਜੈ ਸ਼੍ਰੀ ਰਾਮ। ਵੀਰ ਜੀ, ਮੈਂ 5 ਸਾਲ ਨਾਮਦੇਵ ਕਲੋਨੀਆਂ ਦੇ ਵਾਸੀਆਂ ਦਾ ਬੜਾ ਧੰਨਵਾਦ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪੰਚਾਇਤ ਮੈਂਬਰੀ ਜਿੱਤ ਕੇ ਰੱਖਿਆ ਇੱਥੇ। ਤੇ 5 ਸਾਲਾਂ ਬਾਅਦ ਐਤਕੀ ਸਰਪੰਚੀ ਦਾ ਇਲੈਕਸ਼ਨ ਆ ਗਿਆ ਤੇ ਕਈ ਚਾਅ ਨਾਲੇ ਬੰਦੇ ਨੇ ਮੈਨੂੰ ਖੜਾ ਕੀਤਾ। ਮੈਂ ਆਪਣੀ ਮਰਜ਼ੀ ਨਾਲ ਨਹੀਂ ਖੜਾ ਹੋਇਆ, ਉਹਨਾਂ ਨੇ ਖੜਾ ਕੀਤਾ ਕਿ ਐਤਕੀ ਸਰਪੰਚੀ ਦਾ ਕਾਗਜ਼ ਭਰੋ। ਉਹਨਾਂ ਦੇ ਕਹਿਣ ਤੇ ਮੈਂ ਸਰਪੰਚੀ ਦਾ ਕਾਗਜ਼ ਭਰ ਲਿਆ। ਤੋਂ ਦੁਬਾਰਾ ਬੇਨਤੀ ਕਰਦਾ ਨਾਮਦੇਵ ਕਲੋਨੀਆਂ ਵਾਸੀਆਂ ਨੂੰ ਕਿ ਐਤਕੀ ਬਹੁਮਤ ਨਾਲ ਵੋਟਾਂ ਪਾ ਕੇ ਪੰਚਮ ਪੰਡਿਤ ਨੂੰ ਜਿਤਾਇਆ ਜਾਵੇ। ਧੰਨਵਾਦ ਤੁਹਾਡਾ।